ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ।
ਰਾਗ ਪ੍ਰਭਾਤੀ ਵਿਭਾਸ, ਇੱਥੇ ਵਿਸਰਾਮ। ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ।
ਨਾਇ ਤੇਰਾ ਤਰਣਾ ਨਾਇ ਪਤ ਪੂਜ, ਨਾਉ ਤੇਰਾ ਗਹਿਣਾ ਮਤ ਮਕਸੂਦ। ਨਾਇ ਤੇਰਾ ਨਾਉ ਮੰਨੇ ਸਭ ਕੋਇ।
ਨਾਇ ਤੇਰਾ, ਇੱਥੇ ਵਿਸਰਾਮ। ਨਾਉ ਮੰਨੇ ਸਭ ਕੋਇ।
ਵਿਣ ਨਾਵੈ ਪਤ ਕਬਹੁ ਨ ਹੋਏ।
ਹਾਂਜੀ, ਕਬਹੁ ਉਚਾਰਨ ਕਰਨਾ ਹੈ। ਵਿਣ ਨਾਵੈ ਪਤ ਕਬਹੁ ਨਾ ਹੋਏ।
ਅਵਰ ਸਿਆਣਪ ਸਗਲੀ ਬਾਜ, ਜੈ ਬਖਸ਼ੇ ਤੈ ਪੂਰਾ ਕਾਜ। ਰਹਾਉ। ਨਾਉ ਤੇਰਾ ਤਾਣ ਨਾਉ ਦੀਵਾਨ।
ਨਾਉ, ਨਾਉ ਦੀਵਾਨ।
ਨਾਉ ਤੇਰਾ ਲਸ਼ਕਰ ਨਾਉ ਸੁਲਤਾਨ। ਨਾਇ ਤੇਰਾ ਮਾਨ ਮਹੱਤ ਪ੍ਰਵਾਨ।
ਨਾਇ ਤੇਰਾ, ਇੱਥੇ ਵਿਸਰਾਮ ਲਾਉਣਾ ਹੈ। ਮਾਣ ਮਹੱਤ ਪਰਵਾਨ।
ਤੇਰੀ ਨਦਰੀ ਕਰਮ ਪਵੈ ਨੀਸਾਨ। ਨਾਇ ਤੇਰਾ ਸਹਿਜ ਨਾਇ ਸਾਲਾਹ। ਨਾਉ ਤੇਰਾ ਅੰਮ੍ਰਿਤ।
ਨਾਉ ਤੇਰਾ ਅੰਮ੍ਰਿਤ।
ਬਿਖ ਉਠ ਜਾਏ। ਨਾਇ ਤੇਰਾ ਸਭ ਸੁਖ ਵਸਹਿ ਮਨ ਆਏ।
ਇਹ ਨਾਇ ਤੇਰਾ, ਇੱਥੇ ਵਿਸਰਾਮ ਲਾਉਣਾ ਹੈ। ਸਭ ਸੁਖ ਵਸਹਿ ਮਨ ਆਏ।
ਬਿਨ ਨਾਵੈ ਬਾਧੀ ਜਮਪੁਰ ਜਾਏ। ਨਾਰੀ ਬੇਰੀ ਘਰ ਦਰ ਦੇਸ, ਮਨ ਕੀਆ ਖੁਸ਼ੀਆ ਕੀਚਹਿ ਵੇਸ। ਜਾਂ ਸੱਦੇ ਤਾਂ ਢਿੱਲ ਨਾ ਪਾਏ।
ਜਾਂ ਸੱਦੇ, ਸੱਦੇ ਪਦ ਕਸ ਕੇ ਉਚਾਰਨ ਕਰਨਾ ਹੈ। ਤਾਂ ਢਿੱਲ ਨਾ ਪਾਏ।
ਨਾਨਕ ਕੂੜ ਕੂੜੋ ਹੋਇ ਜਾਏ।
ਹਾਂ, ਇਹ ਵਿਸਰਾਮ ਨਾਨਕ ਪਦ ਤੇ ਹੀ ਲਾਉਣਾ ਹੈ। ਨਾਨਕ ਕੂੜ, ਇੱਥੇ ਯਮਕ ਲਾ ਦੇਣੀ ਹੈ। ਕੂੜ ਕੂੜੋ ਹੋਏ ਜਾਏ।
ਪ੍ਰਭਾਤੀ ਮਹੱਲਾ ਪਹਿਲਾ।
ਇਸ ਰਾਗ ਨੂੰ ਪ੍ਰਭਾਤੀ ਹੀ ਉਚਾਰਨ ਕਰਨਾ ਹੈ, ਪ੍ਰਭਾਤੀ ਨਹੀਂ ਕਹਿਣਾ। ਕਈ ਪਾਠੀ ਸਿੰਘ ਪ੍ਰਭਾਤੀ ਕਹਿ ਜਾਂਦੇ ਹਨ। ਪ੍ਰਭਾਤੀ ਮਹੱਲਾ ਪਹਿਲਾ।
ਤੇਰਾ ਨਾਮ ਰਤਨ ਕਰਮ ਚਾਨਣ, ਸੁਰਤ ਤਿਥੈ ਲੋਇ।
ਤੇਰਾ ਨਾਮ ਰਤਨ ਤੇ ਠਮਕ, ਕਰਮ ਚਾਨਣ, ਇੱਥੇ ਵਿਸਰਾਮ ਹੈ। ਸੁਰਤ ਤਿੱਥੈ ਲੋਏ।
ਅੰਧੇਰ ਅੰਧੀ ਵਾਪਰੈ, ਸਗਲ ਲੀਜੈ ਖੋਇ।
ਇਹ ਵਾਪਰੈ ਪਦ ਤੇ ਵਿਸਰਾਮ ਹੈ। ਅੰਧੇਰ ਅੰਧੀ ਵਾਪਰੈ, ਸਗਲ ਲੀਜੈ ਖੋਏ।
ਇਹੋ ਸੰਸਾਰ ਸਗਲ ਵਿਕਾਰ, ਤੇਰਾ ਨਾਮ ਦਾਰੂ ਅਵਰ।
ਤੇਰਾ ਨਾਮ ਦਾਰੂ ਅਵਰ ਨਾਸਤ, ਇੱਥੇ ਵਿਸਰਾਮ।
ਤੇਰਾ ਨਾਮ ਦਾਰੂ ਅਵਰ ਨਾਸਤ, ਕਰਨਹਾਰ ਅਪਾਰ। ਰਹਾਉ। ਪਾਤਾਲ ਪੁਰੀਆ ਏਕ ਭਾਰ, ਹੋਵਹਿ ਲੱਖ ਕਰੋੜ।
ਪਾਤਾਲ ਪੁਰੀਆ ਏਕ ਭਾਰ, ਇੱਥੇ ਵਿਸਰਾਮ ਲਾਉਣਾ ਹੈ। ਹੋਵਹਿ ਲੱਖ ਕਰੋੜ।
ਤੇਰੇ ਲਾਲ ਕੀਮਤ ਤਾ ਪਵੈ, ਜਾਂ ਸਿਰੈ ਹੋਵਹਿ ਹੋਰ। ਦੂਖਾ ਤੇ ਸੁਖ ਊਪਜੈ, ਸੁਖੀ ਹੋਵਹਿ ਦੂਖ, ਜਿਤ ਮੁਖ ਤੂੰ ਸਾਲਾਹੀਐ।
ਹਾਂਜੀ, ਇਹ ਸਾਲਾਹੀਐ ਉਚਾਰਨ ਕਰਨਾ, ਸਲਾਹੀਐ ਨਹੀਂ ਕਹਿਣਾ। ਕੰਨਾ ਦੋ ਕੰਨੇ ਹਨ। ਸਾਲਾਹੀਐ, ਸਾਲਾਹੀਐ।
ਜਿਤ ਮੁਖ ਤੂੰ ਸਾਲਾਹੀਐ,
ਇਕੱਠਾ ਹੀ ਸਾਲਾਹੀਐ।
ਤਿਤ ਮੁਖ ਕੈਸੀ ਭੂਖ। ਨਾਨਕ ਮੂਰਖ ਏਕ ਤੂੰ।
ਇਹ ਯਮਕ ਜ਼ਰੂਰ ਲਾ ਕੇ ਬੋਲਣਾ ਹੈ। ਨਾਨਕ ਮੂਰਖ ਏਕ ਤੂ।
ਅਵਰ ਭਲਾ ਸੈਸਾਰ।
ਇਹ ਸੈਸਾਰ ਸੱਸੇ ਦੇ ਦਲਾਵਾਂ ਹਨ, ਸੰਸਾਰ ਨਹੀਂ ਕਹਿ ਦੇਣਾ, ਸੈਸਾਰ ਉਚਾਰਨ ਕਰਨਾ।
ਜਿਤ ਤਨ ਨਾਮ ਨ ਊਪਜੈ, ਸੇ ਤਨ ਹੋਹਿ ਖੁਆਰ।
ਪ੍ਰਭਾਤੀ ਮਹੱਲਾ ਪਹਿਲਾ। ਜੈ ਕਾਰਨ ਵੇਦ ਬ੍ਰਹਮੈ ਉਚਰੇ, ਸ਼ੰਕਰ ਛੋਡੀ ਮਾਇਆ। ਜੈ ਕਾਰਨ ਸਿੱਧ ਭਏ ਉਦਾਸੀ, ਦੇਵੀ ਮਰਮ ਨਾ ਪਾਇਆ। ਬਾਬਾ ਮਨ ਸਾਚਾ ਮੁਖ ਸਾਚਾ ਕਹੀਐ, ਕਰੀਐ ਸਾਚਾ ਹੋਈ। ਦੁਸ਼ਮਨ ਦੂਖ ਨਾ ਆਵੈ ਨੇੜੈ।
ਦੁਸ਼ਮਨ ਦੂਖ ਨਾ ਆਵੈ ਨੇੜੈ।
ਹਰ ਮਤ ਪਾਵੈ ਕੋਈ। ਰਹਾਉ। ਅਗਨ ਬਿੰਬ ਪਵਨੈ ਕੀ ਬਾਣੀ, ਦੀਨ ਨਾਮ ਕੇ ਦਾਸਾ। ਤੇ ਤਸਕਰ ਜੋ ਨਾਮ ਨਾ ਲੇਵਹਿ, ਵਾਸਹਿ ਕੋਟ ਪੰਚਾਸਾ।
ਤੇ ਤਸਕਰ ਜੋ ਨਾਮ ਨਾ ਲੇਵਹਿ ਤੇ ਵਿਸਰਾਮ, ਵਸਹਿ ਕੋਟ ਪੰਚਾਸਾ।
ਜੇ ਕੋ ਏਕ ਕਰੈ ਚੰਗਿਆਈ, ਮਨ ਚਿਤ ਬਹੁਤ ਬਫਾਵੈ।
ਬਫਾਵੈ।
ਏਤੇ ਗੁਣ ਏਤੀਆ ਚੰਗਿਆਈਆ, ਦੇ ਨਾ ਪਛੋਤਾਵੈ।
ਦੇ ਇੱਥੇ ਯਮਕ ਲਾ ਦੇਣੀ ਹੈ, ਦੇ ਨਾ ਪਛੋਤਾਵੈ।
ਤੁਧ ਸਾਲਾਹਨ ਤਿਨ ਧਨ ਪੱਲੈ, ਨਾਨਕ ਕਾ ਧਨ ਸੋਈ। ਜੇ ਕੋ ਜੀਉ ਕਹੈ ਉਹਨਾਂ ਕਉ, ਜਮ ਕੀ ਤਲਬ ਨਾ ਹੋਈ।
ਜੇ ਕੋ ਜੀਉ ਕਹੈ ਉਹਨਾਂ ਕੋ ਕਉ, ਇੱਥੇ ਵਿਸਰਾਮ, ਜਮ ਕੀ ਤਲਬ ਨਾ ਹੋਈ। ਪ੍ਰਭਾਤੀ ਮਹੱਲਾ ਪਹਿਲਾ। ਜਾ ਕੈ ਰੂਪ ਨਾਹੀ ਜਾਤ ਨਾਹੀ, ਨਾਹੀ ਮੁਖ ਮਾਸਾ। ਸਤਿਗੁਰ ਮਿਲੇ ਨਿਰੰਜਨ ਪਾਇਆ, ਤੇਰਾ ਨਾਮ ਹੈ ਨਿਵਾਸਾ। ਔਦੂ ਸਹਜੇ ਤਤ ਵਿਚਾਰ, ਜਾ ਤੇ ਫਿਰ ਨਾ ਆਵਹੁ ਸੈਸਾਰ। ਜਾ ਤੇ ਇੱਥੇ ਵਿਸਰਾਮ ਲਾਉਣਾ, ਫਿਰ ਨਾ ਆਵਹੁ ਸੈਸਾਰ। ਰਹਾਉ। ਜਾ ਕੈ ਕਰਮ ਨਾਹੀ ਧਰਮ ਨਾਹੀ, ਨਾਹੀ ਸੁਚ ਮਾਲਾ। ਸਿਵ ਜੋਤ ਕੰਨਹੁ ਬੁੱਧ ਪਾਈ, ਸਤਿਗੁਰੂ ਰਖਵਾਲਾ। ਜਾ ਕੈ ਬਰਤ ਨਾਹੀ ਨੇਮ ਨਾਹੀ, ਨਾਹੀ ਬਕਬਾਈ। ਜਾ ਕੈ ਬਰਤ ਨਾਹੀ ਨੇਮ ਨਾਹੀ, ਇੱਥੇ ਵਿਸਰਾਮ, ਨਾਹੀ ਬਕਬਾਈ। ਗਤ ਅਵਗਤ ਕੀ ਚਿੰਤ ਨਾਹੀ, ਸਤਿਗੁਰੂ ਫਰਮਾਈ। ਜਾ ਕੈ ਆਸ ਨਾਹੀ, ਜਾ ਕੈ ਆਸ ਨਾਹੀ ਨਿਰਾਸ ਨਾਹੀ, ਚਿੱਤ ਸੁਰਤ ਸਮਝਾਈ। ਤੰਤ ਕਉ ਪਰਮ ਤੰਤ ਮਿਲਿਆ, ਨਾਨਕਾ ਬੁੱਧ ਪਾਈ।
ਪ੍ਰਭਾਤੀ ਮਹੱਲਾ ਪਹਿਲਾ। ਤਾ ਕਾ ਕਹਿਆ ਦਰ ਪ੍ਰਵਾਣ, ਬਿਖ ਅੰਮ੍ਰਿਤ ਦੁਇ ਸਮ ਕਰ ਜਾਣ। ਕਿਆ ਕਹੀਐ ਸਰਬੇ ਰਹਿਆ ਸਮਾਇ, ਜੋ ਕਿਛ ਵਰਤੈ ਸਭ ਤੇਰੀ ਰਜਾਈ। ਰਹਾਉ। ਪ੍ਰਗਟੀ ਜੋਤ ਚੂਕਾ ਅਭਿਮਾਨ, ਸਤਿਗੁਰ ਦੀਆ ਅੰਮ੍ਰਿਤ ਨਾਮ। ਕਲ ਮਹਿ ਆਇਆ ਸੋ ਜਨ ਜਾਣ, ਸਾਚੀ ਦਰਗਹ ਪਾਵੈ ਮਾਣ। ਕਹਿਣਾ ਸੁਣਨਾ ਅਕਥ ਘਰ ਜਾਏ, ਕਥਨੀ ਬਦਨੀ ਨਾਨਕ ਜਲ ਜਾਏ।
ਨਾਨਕ ਜਲ ਜਾਏ।
ਪ੍ਰਭਾਤੀ ਮਹੱਲਾ ਪਹਿਲਾ। ਅੰਮ੍ਰਿਤ ਨੀਰ ਗਿਆਨ ਮਨ ਮੱਜਣ।
ਅੰਮ੍ਰਿਤ ਨੀਰ ਗਿਆਨ ਮਨ ਮੱਜਨ।
68 ਤੀਰਥ ਸੰਗ ਗਏ, ਗੁਰ ਉਪਦੇਸ਼ ਜਵਾਹਰ ਮਾਨਕ। ਸੇਵੇ ਸਿੱਖ ਸੋ ਖੋਜ ਲਹੈ, ਗੁਰ ਸਮਾਨ ਤੀਰਥ ਨਹੀਂ ਕੋਇ।
ਗੁਰ ਸਮਾਨ ਤੀਰਥ ਨਹੀਂ ਕੋਇ।
ਸਰ ਸੰਤੋਖ ਤਾਸ ਗੁਰ ਹੋਇ।
ਹਾਂਜੀ, ਸਰ ਸੰਤੋਖ, ਇੱਥੇ ਵਿਸਰਾਮ, ਤਾਸ ਗੁਰ ਹੋਏ।
ਰਹਾਉ। ਗੁਰ ਦਰਿਆਉ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੈ।
ਹਾਂਜੀ, ਮਿਲਿਆ ਦੁਰਮਤ ਮੈਲ ਹਰੈ।
ਸਤਿਗੁਰ ਪਾਇਐ ਪੂਰਾ ਨਾਵਣ, ਪਸੂ ਪ੍ਰੇਤਹੁ ਦੇਵ ਕਰੈ।
ਸਤਿਗੁਰ ਪਾਇਐ ਪੂਰਾ ਨਾਵਣ, ਪਸ਼ੂ ਪ੍ਰੇਤਹੁ ਦੇਵ ਕਰੈ।
ਰਤਾ ਸਚ ਨਾਮ ਤਲ ਹੀਅਲ, ਸੋ ਗੁਰ ਪਰਮਲ ਕਹੀਐ।
ਇਹ ਤਲ ਹੀਅਲ ਵੱਖਰਾ ਪਾਠ ਕਰਨਾ ਹੈ। ਰਤਾ ਸਚ ਨਾਮ ਤਲ ਹੀਅਲ, ਇੱਥੇ ਵਿਸਰਾਮ, ਸੋ ਗੁਰ ਪਰਮਲ ਕਹੀਐ।
ਜਾ ਕੀ ਵਾਸ ਬਨਾਸਪਤ ਸੌਰੈ, ਤਾਸ ਚਰਨ ਲਿਵ ਰਹੀਐ।
ਇਹ ਇਸੇ ਤਰ੍ਹਾਂ ਹੀ ਸੌਰਾ ਉਚਾਰਨ ਕਰਨਾ ਹੈ, ਸੋਰੈ ਨਹੀਂ ਕਹਿਣਾ। ਜਾ ਕੀ ਵਾਸ ਬਨਾਸਪਤ ਸੌਰੈ, ਇੱਥੇ ਵਿਸਰਾਮ, ਤਾਸ ਚਰਨ ਲਿਵ ਰਹੀਐ।
ਗੁਰਮੁਖ ਜੀ ਪ੍ਰਾਨ ਉਪਜੈ, ਗੁਰਮੁਖ ਸਿਵ ਘਰ ਜਾਈਐ।
ਗੁਰਮੁਖ ਜੀ ਪ੍ਰਾਨ ਉਪਜੈ, ਗੁਰਮੁਖ ਸੇਵ ਘਰ ਜਾਈਐ।
ਗੁਰਮੁਖ ਨਾਨਕ ਸੱਚ ਸਮਾਈਐ, ਗੁਰਮੁਖ ਨਿਜ ਪਾਦ ਪਾਈਐ।